ਮੇਰਾ ਨਾਂ ਜੀ ਗੋਲਡੀ ਪ੍ਰਧਾਨ ਹੈ ਜੀ, ਭਾਰਤ ਸੰਵਿਧਾਨ ਮਿਸ਼ਨ ਦਾ ਪੰਜਾਬ ਪ੍ਰਧਾਨ।
ਅੱਜ ਜਿਹੜੀ ਘਟਨਾ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਇਹ ਪਰਿਵਾਰ ਮੇਰੇ ਕੋਲ ਆਇਆ ਸੀ ਜੀ ਸਵੇਰੇ ਫਿਰ, ਕਹਿੰਦੇ ਵੀ ਸਾਡਾ ਮੁੰਡਾ ਲੱਭ ਨਹੀਂ ਰਿਹਾ। ਤੇ ਮੈਂ ਡੀਐਸਪੀ ਸਾਹਿਬ ਕੋਲ ਗਿਆ, ਐਸਐਚਓ ਸਾਹਿਬ ਕੋਲ ਗਿਆ। ਮੈਂ ਕਿਹਾ ਵੀ ਆਹ ਸਾਡੇ ਮੁੰਡਾ ਗਾਇਬ ਹੋਇਆ, ਵੀ ਭਾਜੀ ਇਹਦੇ ਬਾਰੇ ਦੱਸੋ, ਵੀ ਫੋਨ ਸਾਨ ਕਰੋ। ਉਹਨਾਂ ਵਿਚਾਰਿਆਂ ਨੇ ਸਵੇਰੇ ਬੜੀ ਆਪਣੀ ਤੁਰੰਤ ਕਾਰਵਾਈ ਕੀਤੀ। ਪ੍ਰਸ਼ਾਸਨ ਨੇ ਇੰਨਾ ਕੁ ਸਾਡਾ ਸਹਿਯੋਗ ਦਿੱਤਾ, ਜਿਹਦੇ ਨਾਲ ਸਾਨੂੰ ਮੁੰਡੇ ਦਾ ਪਤਾ ਚੱਲ ਗਿਆ ਕਿ ਮੁੰਡੇ ਨੂੰ ਮਾਰ ਕੇ ਤੇ ਸਾੜ ਕੇ ਤੇ ਨਹਿਰ ਦੇ ਕੰਢੇ ਸੁੱਟਿਆ ਗਿਆ ਜੀ।
ਇਹ ਕਿੱਥੋਂ ਫੜਿਆ ਗਿਆ ਮੁੰਡੇ ਨੂੰ?
ਇਹ ਮੁੰਡੇ ਮੰਡੀ ਦੇ ਵਿੱਚ ਇਹਨਾਂ ਦੀ ਕੋਈ ਮਾੜਾ ਮੋੜਾ ਹੱਥੋਂ ਪਾਈ ਹੋਈ ਸੀ, ਉਹ ਤੋਂ ਮੁੰਡੇ ਨੂੰ ਚੁੱਕ ਕੇ ਲੈ ਗਏ ਤੇ ਮੱਲੰਗਾ ਆ ਨਹਿਰ ਹੈਗੀ ਮੱਲੰਗਾ ਵਾਲੀ, ਇੱਥੇ ਨਹਿਰ ਤੇ ਖੜ ਕੇ ਉਹਨਾਂ ਦੀ ਸਾੜਿਆ ਮੁੰਡੇ ਨੂੰ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਮੁੰਡੇ ਨੇ ਫੜਿਆ?
ਸਰ, ਉਹ ਮੁੰਡਿਆਂ ਦੀ ਵੀਡੀਓ ਵੀ ਆਉਣ ਡਈ ਆ, ਵੀਡੀਓ ਦੇ ਵਿੱਚੋਂ ਪਤਾ ਲੱਗਾ ਵੀ ਇਹਨਾਂ ਮੁੰਡਿਆਂ ਨੇ ਚੁੱਕ ਕੇ ਖੜਿਆ ਜੀ।
ਮੁੰਡਿਆਂ ਦੀ ਗ੍ਰਿਫਤਾਰੀ ਹੋ ਗਈ ਹੈ?
ਹਾਂਜੀ, ਇੱਕ ਦੀ ਹੋਈ ਸਰ।
ਕੀ ਮੰਗ ਕਰਦੇ ਜੀ?
ਮੰਗ ਪ੍ਰਸ਼ਾਸਨ ਕੋਲ ਇਹੋ ਚੱਲਦੇ ਵੀ ਜਿਹੜਾ ਇਹ ਗੁੰਡਾਗਰਦੀ ਚੱਲਣ ਡਈ, ਸ਼ਹਿਰ 'ਚ ਚੱਲਣ ਡਈ ਜਾਂ ਪਿੰਡਾਂ 'ਚ ਚੱਲਣ ਡਈ, ਉਹਨੂੰ ਨੱਥ ਪਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਪਰਿਵਾਰ ਜਾਂ ਕਿਸੇ ਦੀ ਧੀ ਭੈਣ ਨਾ ਇੰਚਾਰਜ ਹੋਵੇ ਵੀ
ਇਹੋ ਜਿਹਾ ਅਗਾਂਹ ਤੇ ਜ਼ੁਲਮ ਨਾ
ਜ਼ੁਲਮ ਨਾ ਹੋਵੇ ਇਹੋ ਜਿਹਾ ਅਗਾਂਹ ਤੋਂ।
ਜਿਹੜਾ ਅੱਜ ਕੁੱਟਮਾਰ ਕਰਕੇ ਜਿਹੜੀ ਲੜਕੇ ਦੇ ਨਾਲ ਉਹਦਾ ਕਤਲ ਕੀਤਾ ਗਿਆ ਵਾ, ਕੀ ਮਾਮਲਾ ਕੀ ਹੈਗਾ? ਕੀ ਉਹ ਕੋਈ ਪੁਰਾਣੀ ਰੰਜਿਸ਼ ਸੀ?
ਲੜਕੇ ਦੀ ਮਾਤਾ ਵੀਰ ਕੌਰ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਸੀ ਵੀ ਉਹਦਾ ਲੜਕਾ ਕੁਝ ਦਿਨ ਪਹਿਲੋਂ ਚਲਾ ਗਿਆ, ਲੱਭਦੇ ਰਹੇ, ਮਿਲਿਆ ਨਹੀਂ ਹੈ। ਫਿਰ ਉਹ ਜਿਸ ਏਰੀਏ 'ਚੋਂ ਗਿਆ ਦੱਸਦੇ, ਉੱਥੋਂ ਸੀਸੀਟੀਵੀ ਕੈਮਰੇ ਦੇਖੇ ਤੇ ਇੱਕ ਝਗੜੇ ਦਾ ਬਾਰੇ ਪਤਾ ਲੱਗਾ। ਫਿਰ ਜਿਹੜਾ ਬੰਦਾ ਤੇ ਡਾਊਟ ਸੀ, ਦੀਪੂ ਨਾਂ ਦਾ ਬੰਦਾ ਗਹਿਰੀ ਏ, ਉਹਨੂੰ ਅਰੈਸਟ ਕਰ ਲਿਆ ਪੁਲਿਸ ਨੇ। ਉਹਦੀ ਅਰੈਸਟ ਕਰਕੇ ਉਹਦੀ ਪੁੱਛਗਿੱਛ ਤੇ ਜਿਹੜੇ ਦੋ ਦੋਸ਼ੀ ਹੋਰ ਨਾਮਜ਼ਦ ਕਰ ਲਏ ਨੇ, ਪ੍ਰਿੰਸ ਨਾਂ ਦਾ ਲੜਕਾ ਤੇ ਦੂਸਰਾ ਉਹਦੇ ਨਾਲ ਦਾ ਹੋਰ ਸਾਥੀ। ਇਸ ਤੋਂ ਇਲਾਵਾ ਫਿਰ ਉਹਦੀ ਪੁੱਛਗਿੱਛ ਤੇ ਡੈੱਡ ਬੋਡੀ ਬਰਾਮਦ ਹੋ ਗਈ ਹੈ ਜੀ। ਇਹਨਾਂ ਨੇ ਕੁੱਟਮਾਰ ਕੀਤੀ ਸੀ ਕਰਕੇ ਤੇ ਉਹਦਾ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੋਸ਼ੀ ਫੜਿਆ ਗਿਆ ਵਾ, ਅਰੈਸਟ ਕੀਤਾ ਗਿਆ ਵਾ। ਬਾਕੀ ਦੋਸ਼ੀ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਦੱਸਿਆ ਜਾ ਰਿਹਾ ਵਾ ਕਿ ਲਾਸ਼ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਆ।
ਕੋਸ਼ਿਸ਼ ਹਾਂਜੀ, ਕੋਸ਼ਿਸ਼ ਕੀਤੀ ਗਈ ਹੈ ਔਰ ਡਰੇਨ ਦੇ ਕੰਢੇ ਸਾਨੂੰ ਇਹਦੇ ਇਨਸਾਫ ਤੇ ਡੈੱਡ ਬੋਡੀ ਰਿਕਵਰ ਕਰ ਲਈ ਗਈ।
ਕੀ ਕਾਰਨ ਕੀ ਰਿਹਾ ਵਾ ਜੀ, ਕਿਉਂ ਪਹਿਲਾਂ ਝਗੜਾ ਹੋਇਆ ਸੀ, ਕਿਸ ਗੱਲ ਤੋਂ ਝਗੜਾ ਹੋਇਆ ਸੀ?
ਇਹ ਆਪਸ ਵਿੱਚ ਪਹਿਲਾਂ ਵੀ ਜੋ ਸੁਣਨ ਚ ਇਹਨਾਂ ਕੋਲ ਪਤਾ ਲੱਗਿਆ ਹੁਣ ਤੱਕ ਦੀ ਪੁੱਛਗਿੱਛ 'ਚ ਵੀ ਝਗੜੇ ਸੀਗੇ ਕਾਫੀ ਦੇਰ ਪਹਿਲਾਂ, ਪਰ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਾਈ। ਬਾਕੀ ਇਨਵੈਸਟੀਗੇਸ਼ਨ 'ਚ ਅੱਗੇ ਹੋਰ ਤੱਥ ਤੇ
ਦੱਸਿਆ ਜਾ ਰਿਹਾ ਕਿ ਜਿਹੜੇ ਲੜਕੇ ਦੀ ਡੈਥ ਹੋਈ ਆ, ਉਹ ਡਰੱਗ ਦਾ ਵੀ ਜਿਹੜਾ ਵਾ ਤਸਕਰੀ ਕਰਦਾ ਸੀ।
ਇਹ ਇਸ਼ੂ ਸਾਹਮਣੇ ਨਹੀਂ ਆਇਆ, ਵੈਰੀਫਾਈ ਕਰਦੇ ਆ, ਫਿਰ ਆਪਾਂ ਉਸ ਐਂਗਲ ਤੋਂ ਹਰ ਚੀਜ਼ ਨੂੰ।
ਹੁਣ ਕਿੰਨੇ ਜਾਣਿਆਂ ਦੀ ਜਿਹੜੀ ਗ੍ਰਿਫਤਾਰੀ ਉਹ ਪਾਈ ਗਈ ਹੈ?
ਤਿੰਨ ਬੰਦਿਆਂ ਦੇ ਪਰਚਾ ਦਰਜ ਹੈ ਜੀ, ਇੱਕ ਦੀ ਗ੍ਰਿਫਤਾਰੀ ਪਾ ਲਈ ਆ, ਦੂਜੇ ਵੀ ਦੋ ਜਲਦੀ ਫੜੇ ਜਾਣ।